ਸ੍ਰੀ ਵਾਹਿਗੁਰੂ ਸਾਹਿਬ ਜੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਮਹਲਾ ਨਵਾ। ਹਰ ਜਸਰੀ ਮਨਾ ਗਾਈ ਲੈ, ਜੋ ਸੰਗੀ ਹੈ ਤੇਰੋ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ।
ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰਾ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਰਹਾਉ। ਸੰਪਤ ਰਥ ਤਨ ਰਾਜ ਸਿਆ ਅਤ ਨੇਹੁ ਲਗਾਇਆ। ਕਾਲ ਫਾਸ ਜਬ ਗਲ ਪਰੇ, ਸਭ ਭਇਓ ਪਰਾਇਆ। ਜਾਨ ਬੂਝ ਕੈ ਬਾਵਰੇ ਤੈ ਕਾਜ ਬਿਗਾਰਿਓ। ਪਾਪ ਕਰਤ ਸੁਖ ਚਿਹੋ ਨਹੀਂ, ਨਹਿ ਗਰਭ ਨਿਵਾਰਿਓ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਉ ਪ੍ਰਭ ਸਰਣਾਏ। ਜਿਹ ਬਿਧ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਨਾਨਕ ਕਹਿਤ ਪੁਕਾਰ ਕੈ, ਗਉ ਪ੍ਰਭ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦਾ ਜੋ Hukamnamasahib ਸਾਨੂੰ ਪ੍ਰਾਪਤ ਹੋਇਆ ਉਹਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 727 ਅੰਗ ਦੇ ਉੱਤੇ ਸੁਭਾਏਮਾਨ ਤਿਲੰਗ ਮਹੱਲਾ ਨਾਵਾ, ਤਿਲੰਗ ਰਾਗ ਦੇ ਵਿੱਚ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ। ਅੱਜ ਕੀ ਕਹਿ ਰਹੇ ਆ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ? ਹਰ ਜਸ ਰੇ ਮਨਾ ਗਾਏ ਲੈ, ਜੋ ਸੰਗੀ ਹੈ ਤੇਰੋ।
ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਸ ਪਰਮਾਤਮਾ ਦਾ ਜਸ ਗਾ ਜਿਹੜਾ ਤੇਰਾ ਸੰਗੀ ਹੈ, ਜਿਹੜਾ ਹਰ ਟਾਈਮ ਤੇਰੇ ਨਾਲ ਰਹਿੰਦਾ। ਆਪਾਂ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਆ ਨਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨ ਨੇ, ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੀ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਿਹੜਾ ਪਰਮਾਤਮਾ ਸਾਡੇ ਹਰ ਟਾਈਮ ਨਾਲ ਨਾਲ ਰਹਿੰਦਾ ਹੈ, ਉਹਨੂੰ ਅਸੀਂ ਭੁੱਲ ਗਏ ਆ। ਉਹਦਾ ਸਿਮਰਨ, ਉਹਨੂੰ ਯਾਦ ਕਰਨਾ, ਉਹਨੂੰ ਚੇਤਾ ਕਰਨਾ ਉਹ ਜ਼ਰੂਰੀ ਹੈ ਸਾਡੇ ਵਾਸਤੇ। ਥੋੜਾ ਸਮਾਂ ਚਾਹੇ ਯਾਦ ਕਰੋ, ਪਰ ਉਸ ਪਰਮਾਤਮਾ ਨੂੰ ਯਾਦ ਕਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿ ਰਹੇ ਆ, ਹਰ ਜਸ ਰੇ ਮਨਾ ਗਾਏ ਲੈ, ਉਹਦਾ ਜਸ ਗਾ, ਉਹਨੂੰ ਵਾਹਿਗੁਰੂ ਵਾਹਿਗੁਰੂ ਕਹੇ, ਅੱਲਾ ਅੱਲਾ ਕਹੇ, ਰਾਮ ਰਾਮ ਕਹੇ। ਜੋ ਸੰਗੀ ਹੈ ਤੇਰੋ, ਕਹਿੰਦੇ ਜਿਹੜਾ ਸੰਗੀ ਸਾਥੀ ਹੈ ਤੇਰਾ, ਉਹਨੂੰ ਤੂੰ ਭੁੱਲ ਗਿਆ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਕਹਿੰਦੇ ਜਿਹੜਾ ਆ ਸਮਾਂ ਹੈ ਨਾ ਜ਼ਿੰਦਗੀ ਦਾ, ਇਹ ਲੰਘਦਾ ਜਾ ਰਿਹਾ। ਅਵਸਰ ਹੁੰਦਾ ਸਮਾਂ, ਬੀਤਿਓ ਭਾਵ ਕੇ ਬੀਤਦਾ ਜਾ ਰਿਹਾ। ਅਵਸਰ ਬੀਤਿਓ ਜਾਤ ਹੈ, ਕਹਿਓ ਮਾਨ ਲੈ ਮੇਰੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਸਮਝਾ ਰਹੇ ਹੈ ਕਿ ਆਹ ਸਮਾਂ ਜਿਹੜਾ ਜ਼ਿੰਦਗੀ ਦਾ ਲੰਘਦਾ ਜਾ ਰਿਹਾ। ਕਿਸੇ ਦੀ ਜ਼ਿੰਦਗੀ ਦੇ 10 ਸਾਲ ਲੰਘ ਗਏ, ਕਿਸੇ ਦੇ 20 ਸਾਲ ਲੰਘ ਗਏ, ਕਿਸੇ ਦੇ 50 ਸਾਲ ਲੰਘ ਗਏ, ਕਿਸੇ ਦੇ 90 ਸਾਲ ਵੀ ਲੰਘ ਗਏ ਨੇ। ਕਹਿੰਦੇ ਅਵਸਰ ਬੀਤਿਓ ਜਾਤ ਹੈ, ਕਹਿੰਦੇ ਸਮਾਂ ਲੰਘਦਾ ਜਾ ਰਿਹਾ ਹੈ। ਕਹਿਓ ਮਾਨ ਲੈ ਮੇਰੋ, ਕਹਿੰਦੇ ਸਾਡੀ ਕਹੀ ਹੋਈ ਗੱਲ ਨੂੰ ਮੰਨ ਲਓ। ਕਹਿੰਦੇ ਜੇ ਸਾਡੀ ਕਹੀ ਹੋਈ ਗੱਲ ਤੁਸੀਂ ਮੰਨ ਲਏ ਤਾਂ ਚੰਗੇ ਰਹੋਗੇ, ਨਹੀਂ ਕਹਿੰਦੇ ਫਿਰ ਔਖਾ ਹੀ ਔਖਾ ਹੈ। ਰਹਾਉ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਕਹਿੰਦੇ ਜਿਹੜਾ ਪੈਸਾ ਹੈ, ਜ਼ਮੀਨ ਹੈ, ਜਾਇਦਾਦ ਹੈ, ਕਹਿੰਦੇ ਇਹਨਾਂ ਦੇ ਨਾਲ ਬਹੁਤ ਪਿਆਰ ਕਰ ਲਿਆ ਤੈ। ਸੰਪਤ ਰਥ ਧਨ ਰਾਜ ਸਿਉ ਅਤ ਨੇਹੁ ਲਗਾਇਓ। ਅਤ ਦਾ ਭਾਵ ਹੁੰਦਾ ਕਿ ਬਹੁਤ ਜ਼ਿਆਦੇ। ਜਿਵੇਂ ਗੁਰੂ ਸਾਹਿਬ ਕਹਿੰਦੇ ਆ, ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਬਾਹਰਲੀਆਂ ਚੀਜ਼ਾਂ ਦੇ ਨਾਲ ਪਿਆਰ ਮਾੜਾ ਨਹੀਂ ਹੈ, ਪਰ ਕਹਿੰਦੇ ਜੇ ਤੁਸੀਂ ਪਰਮਾਤਮਾ ਨੂੰ ਇਹ ਭੁੱਲ ਗਏ ਫਿਰ ਬਾਹਰਲੀਆਂ ਚੀਜ਼ਾਂ ਵੀ ਮਾੜੀਆਂ ਨੇ। ਹੁਣ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਆ, ਹਿੰਦੂ ਲੋਕ ਮੰਦਿਰ 'ਚ ਜਾਂਦੇ ਆ, ਮੁਸਲਮਾਨ ਲੋਕ ਮਸਜਿਦ 'ਚ ਜਾਂਦੇ ਆ, ਉੱਥੇ ਜਾ ਕੇ ਉਹ ਆਪਣੇ ਮਨ ਦੀ ਸ਼ਾਂਤੀ ਭਾਲਦੇ ਆ। ਮਨ ਦੀ ਸ਼ਾਂਤੀ ਇੱਥੋਂ ਅਸੀਂ ਬੜੀਆਂ ਚੀਜ਼ਾਂ ਵੀ ਮੰਗਦੇ ਆ, ਸੱਚੇ ਪਾਤਸ਼ਾਹ ਆਹ ਵੀ ਦੇ ਦਿਓ, ਆਹ ਵੀ ਦੇ ਦਿਓ।
ਜਿਹੜੀ ਚੀਜ਼ ਵਾਸਤੇ ਅਸੀਂ ਇੱਥੇ ਆਉਨੇ ਆ, ਉਹ ਚੀਜ਼ ਜਦੋਂ ਮਿਲ ਜਾਂਦੀ ਆ, ਉਸ ਤੋਂ ਬਾਅਦ ਫਿਰ ਪਰਮਾਤਮਾ ਨੂੰ ਭੁੱਲ ਜਾਂਦੇ ਆ। ਦਾਤ ਪਿਆਰੀ ਵਿਸਰਿਆ ਦਾਤਾਰਾ, ਅਸੀਂ ਭੁੱਲੀਏ ਨਾ, ਫਿਰ ਉਹਦੇ ਨਾਲ ਸਮਾਂ ਹੋਰ ਗੂੜਾ ਪਿਆਰ ਪਾਈਏ ਕਿ ਸੱਚੇ ਪਾਤਸ਼ਾਹ ਮੈਂ ਆਹ ਚੀਜ਼ ਤੁਹਾਡੇ ਤੋਂ ਮੰਗੀ ਸੀ, ਮੈਨੂੰ ਮਿਲ ਗਈ, ਹੁਣ ਤੁਹਾਡੇ ਨਾਲ ਹੋਰ ਪਿਆਰ ਪੈ ਗਿਆ ਮੇਰਾ। ਪਰ ਇੱਥੇ ਗੁਰੂ ਸਾਹਿਬ ਕਹਿੰਦੇ ਆ ਬਾਹਰਲੀਆਂ ਚੀਜ਼ਾਂ ਦੇ ਨਾਲ ਪਿਆਰ ਵੱਧ ਪਾਈ ਜਾਂਦਾ ਤੇ ਜਿਹੜੀ ਚੀਜ਼ ਨਾਲ ਪਿਆਰ ਪਾਉਣਾ ਸੀ ਉਹਨੂੰ ਭੁੱਲ ਗਿਆ ਤੂੰ। ਸੰਪਤ ਰਥ ਧਨ ਰਾਜ ਸਿਓ ਅਤ ਨੇਹੁ ਲਗਾਇਓ। ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਬਾਹਲਾ ਪਿਆਰ ਪਾ ਲਿਆ, ਮਾੜਾ ਨਹੀਂ ਹੈ। ਜ਼ਮੀਨਾਂ ਨਾਲ ਪਿਆਰ ਕਰਨਾ, ਧੀਆਂ ਪੁੱਤਰਾਂ ਨਾਲ ਪਿਆਰ ਕਰਨਾ, ਆਪਣੇ ਪਰਿਵਾਰ ਨਾਲ ਪਿਆਰ ਕਰਨਾ ਮਾੜਾ ਨਹੀਂ ਹੈ, ਪਰ ਗੁਰੂ ਸਾਹਿਬ ਕਹਿੰਦੇ ਨਾਲ ਨਾਲ ਪਰਮਾਤਮਾ ਨੂੰ ਵੀ ਤੇ ਚੇਤਾ ਰੱਖਣਾ। ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ। ਕਹਿੰਦੇ ਜਿਹੜੀਆਂ ਇਹ ਚੀਜ਼ਾਂ ਨੇ ਨਾ ਸਾਰੀਆਂ, ਜਿਹੜੀਆਂ ਦੇ ਨਾਲ ਅੱਤ ਦਾ ਪਿਆਰ ਪਾ ਲਿਆ, ਕਹਿੰਦੇ ਜਦੋਂ ਤੇਰੇ ਗਲ 'ਚ ਕਾਲ ਦੀ ਫਾਹੀ ਪੈ ਗਈ, ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ, ਕਹਿੰਦੇ ਇਹਨਾਂ ਸਾਰਿਆਂ ਨੇ ਸਾਥ ਛੱਡ ਦੇਣਾ। ਕਹਿੰਦੇ ਇਹਨਾਂ ਦਾ ਸਾਥ ਨਿਭਣਾ ਨਹੀਂ ਤੇਰੇ ਨਾਲ। ਜੇ ਸਾਥ ਨਿਭਣਾ ਤਾਂ ਪਰਮਾਤਮਾ ਦੇ ਨਾਲ ਪਿਆਰ ਪਾਇਆ ਹੋਇਆ, ਉਹਨੇ ਸਾਥ ਨਿਭਾ ਦੇਣਾ ਤੇਰਾ। ਕਾਲ ਫਾਸ ਜਬ ਗਲ ਪਰੇ ਸਭ ਭਇਓ ਪਰਾਇਓ। ਕਹਿੰਦੇ ਇੱਕ ਮਿੰਟ 'ਚ ਸਾਰੇ ਪਰਾਏ ਹੋ ਜਾਣਗੇ, ਇਹਨਾਂ ਨੇ ਸਾਥ ਨਹੀਂ ਨਿਭਾਉਣਾ। ਜਾਨ ਬੂਝ ਕੇ ਬਾਵਰੈ ਤੈ ਕਾਜ ਬਿਗਾਰਿਓ। ਕਹਿੰਦੇ ਜਾਣ ਬੁੱਝ ਕੇ ਤੈ ਆਪਣਾ ਕੰਮ ਆਪ ਖਰਾਬ ਕਰ ਲਿਆ, ਜਾਣ ਬੁੱਝ ਕੇ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ, ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸ਼ਲਾਤ, ਹਾਥ ਦੀਪ ਕੂਐ ਪਰੈ। ਕਹਿੰਦੇ ਰਾਤ ਨੂੰ ਹੋਵੇ ਹਨੇਰਾ, ਬੰਦਾ ਤੁਰਿਆ ਜਾਂਦਾ ਹੋਵੇ ਪਰ ਹੱਥ 'ਚ ਲਾਲਟਨ ਫੜੀ ਹੋਵੇ ਤੇ ਅੱਗੇ ਕਹਿੰਦੇ ਆ ਜੇ ਖੂਹ, ਜੇ ਲਾਲਟਨ ਵੀ ਫੜੀ ਹੈ ਤੇ ਫੇਰ ਵੀ ਖੂਹ 'ਚ ਡਿੱਗਦਾ। ਕਹਿੰਦੇ ਕਾਹਦੀ ਸਿਆਣਪ ਹੈ ਤੇਰੇ? ਕਹਿੰਦੇ ਇਹ ਪਾਗਲਪਣ ਹੈ ਤੇਰਾ, ਜਾਨ ਬੂਝ ਕੇ ਬਾਬਰ ਤੇ ਕਾਜ ਵਿਗਾਰਿਓ। ਕਹਿੰਦੇ ਤੈਨੂੰ ਪਤਾ ਹੈ ਇਸ ਗੱਲ ਦਾ ਕਿ ਇਹਨਾਂ ਕਿਸੇ ਨੇ ਸਾਥ ਨਹੀਂ ਨਿਭਾਉਣਾ, ਕਹਿੰਦੇ ਫਿਰ ਵੀ ਤੂੰ ਇਹਨਾਂ ਦੇ ਨਾਲ ਵੱਧ ਪਿਆਰ ਪਾ ਲਿਆ। ਜਾਨ ਬੂਝ ਕੇ ਬਾਬਰ ਤੇ ਕਾਜ ਵਿਗਾਰਿਓ। ਕਹਿੰਦੇ ਆਪਣਾ ਕਾਜ ਆਪ ਵਿਗਾੜ ਲਿਆ ਤੈਂ। ਕਹਿੰਦੇ ਆਪ ਵਿਗਾੜ ਲਿਆ ਕਾਜ। ਪਾਪ ਕਰਤ ਸੁਖ ਚਿਉ ਨਹੀਂ, ਨਹਿ ਗਰਭ ਨਿਵਾਰਿਓ। ਕਹਿੰਦੇ ਪਾਪ ਕਰਨ ਲੱਗਿਆ ਸੰਗਦਾ ਹੀ ਨਹੀਂ ਤੂੰ, ਨਹਿ ਗਰਭ ਨਿਵਾਰਿਓ, ਨਾ ਤੇਰੇ ਹਿਰਦੇ ਚੋਂ ਹੰਕਾਰ ਨਿਕਲਦਾ। ਕਹਿੰਦੇ ਦੋਨੇ ਗੱਲਾਂ ਤੈਨੂੰ ਲੈ ਬੈਠੀਆਂ, ਪਾਪ ਕਰਨ ਲੱਗਿਆ ਸੰਗਦਾ ਨਹੀਂ। ਜਿਵੇਂ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕਹਿੰਦੇ ਨਾ, ਪਾਪ ਹੈ ਤਾਂ ਬੁਰਾ, ਲੱਗਦਾ ਪਾਪੀ ਨੂੰ ਪਿਆਰਾ। ਪਾਪ ਬੁਰਾ ਹੈ ਜੀ, ਪਰ ਜਿਹੜਾ ਪਾਪੀ ਬੰਦਾ ਹੁੰਦਾ ਉਹਨੂੰ ਚੰਗਾ ਲੱਗਦਾ। ਜਿਹੜਾ ਚੋਰ ਹੈ ਉਹਨੂੰ ਜਿੰਨਾ ਮਰਜ਼ੀ ਸਮਝਾਈ ਜਾਓ, ਉਹਨੇ ਚੋਰੀ ਕਰੇ ਲੈਣੀ ਹੈ, ਉਹ ਨਹੀਂ ਹਟਦਾ ਜਿੰਨਾ ਮਰਜ਼ੀ ਸਮਝਾਈ ਜਾਇਓ। ਇੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਪਾਪ ਕਰਤ ਸੁਕਚਿਓ ਨਹੀਂ। ਪਾਪ ਕਰਨ ਲੱਗੇ ਵੀ ਸੰਗ, ਜਦੋਂ ਤੂੰ ਗੁਰਬਾਣੀ ਪੜ੍ਹਨ ਲੱਗੇ, ਗੁਰਦੁਆਰੇ ਆਉਣ ਲੱਗੇ ਤੇ ਕਈ ਸੰਗਦੇ ਆ, ਕਹਿੰਦੇ ਲੋਕ ਕੀ ਕਹਿਣਗੇ ਕਿ ਅੱਗੇ ਤੇ ਗਿਆ ਨਹੀਂ, ਅੱਜ ਕਿਉਂ ਗਿਆ? ਨਹੀਂ, ਲੋਕਾਂ ਦੇ ਕਹਿਣ ਦੇ ਨਾਲ ਥੋੜਾ ਚੱਲਣਾ, ਅਸੀਂ ਆਪਣੇ ਆਪ ਨੂੰ ਵੇਖਣਾ ਕਿ ਅਸੀਂ ਕੀ ਕਰ ਰਹੇ ਹਾਂ, ਚੰਗਾ ਕਰ ਰਹੇ ਹਾਂ, ਮਾੜਾ ਕਰ ਰਹੇ ਹਾਂ। ਜੇ ਗੁਰਦੁਆਰਾ ਸਾਹਿਬ ਆ ਰਹੇ ਹਾਂ ਤਾਂ ਲੋਕ ਜੋ ਮਰਜ਼ੀ ਕਹੀ ਜਾਣ, ਆਪਣੇ ਗੁਰੂ ਦਾ ਪੱਲਾ ਨਾ ਛੱਡੋ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਆ ਪਾਪ ਕਰਦੇ ਹੋਏ ਤੇ ਸੰਗਦਾ, ਗੁਰਦੁਆਰੇ ਆਉਣ ਲੱਗੇ ਤੂੰ ਡਰਦਾ। ਨਹਿ ਗਰਭ ਨਿਵਾਰਿਓ, ਕਹਿੰਦੇ ਨਾ ਹਿਰਦੇ ਚੋਂ ਤੇਰੇ ਹੰਕਾਰ ਨਿਕਲਦਾ। ਜਿਹੇ ਗੁਰ ਉਪਦੇਸਿਆ ਸੋ ਸੁਨ ਰੇ ਭਾਈ। ਬਿੱਧ ਹੁੰਦਾ ਤਰੀਕਾ, ਗੁਰੂ ਨੇ ਜਿਹੜਾ ਉਪਦੇਸ਼ ਸਾਨੂੰ ਦਿੱਤਾ ਨਾ, ਜਿਹੜਾ ਤਰੀਕਾ ਦਿੱਤਾ, ਕਹਿੰਦੇ ਉਹ ਸਾਨੂੰ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਅਸੀਂ ਤੁਹਾਨੂੰ ਦੱਸ ਰਹੇ ਹਾਂ, ਤੁਸੀਂ ਵੀ ਸੁਣ ਲਓ। ਕਹਿੰਦੇ ਜੇ ਬਿੱਧ ਗੁਰੂ ਉਪਦੇਸਿਆ ਸੋ ਸੁਨ ਰੇ ਭਾਈ। ਸਾਰਿਆਂ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਆ ਕਿ ਜਿਹੜਾ ਤਰੀਕਾ ਮੈਨੂੰ ਮਿਲਿਆ ਉਹ ਮੈਂ ਤੁਹਾਨੂੰ ਦੱਸ ਰਿਹਾ, ਸਾਰੇ ਸੁਣ ਲਓ। ਕਹਿੰਦੇ ਨਾਨਕ ਕਹਿਤ ਪੁਕਾਰ ਕੇ ਗਹੁ ਪ੍ਰਭ ਸਰਣਾਏ। ਨਾ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸ਼ਬਦ ਨੂੰ ਗੁਰੂ ਨਾਨਕ ਦੇਵ ਜੀ ਦਾ ਨਾਮ ਲਿਖ ਕੇ ਕਹਿੰਦੇ ਆ ਨਾਨਕ ਕਹਿਤ ਪੁਕਾਰ ਕੇ, ਕਹਿੰਦੇ ਕੋਈ ਗੱਲ ਪੜਦੇ 'ਚ ਨਹੀਂ ਹੈ, ਸਾਰਿਆਂ ਨੂੰ ਉੱਚੀ ਉੱਚੀ ਪੁਕਾਰ ਪੁਕਾਰ ਕੇ ਕਹਿ ਰਹੇ ਹੈ ਗਹੁ ਪ੍ਰਭ ਸ਼ਰਣਾਏ, ਕਿ ਪ੍ਰਭੂ ਦੀ ਸ਼ਰਨ ਫੜ ਲਓ, ਪ੍ਰਭੂ ਦਾ ਪੱਲਾ ਫੜ ਲਓ, ਕਹਿੰਦੇ ਫਿਰ ਤੁਹਾਡੇ ਘਰ ਕਿਸੇ ਚੀਜ਼ ਦਾ ਘਾਟਾ ਰਹਿਣਾ ਹੀ ਨਹੀਂ। ਨਾਨਕ ਕਹਿਤ ਪੁਕਾਰ ਕੇ, ਕਹਿੰਦੇ ਉੱਚੀ ਚੜ੍ਹ ਕੇ, ਕੋਠੇ ਤੇ ਚੜ੍ਹ ਕੇ ਕਹਿ ਰਹੇ ਹੈ ਗਹੁ ਪ੍ਰਭ ਸਰਣਾਏ, ਕਿ ਉਹਦੀ ਸ਼ਰਨ ਚ ਆ ਜਾਓ। ਜੇ ਪ੍ਰਭੂ ਦੀ ਸ਼ਰਨ ਚ ਆ ਗਏ ਨਾ ਮਨੋ, ਕਹਿੰਦੇ ਫਿਰ ਕਿਸੇ ਵੀ ਚੀਜ਼ ਦਾ ਘਾਟਾ ਰਹਿਣਾ ਹੀ ਨਹੀਂ। ਪਰ ਅਸੀਂ ਅਜੇ ਤੱਕ ਸ਼ਰਨ ਚ ਆਏ ਨਹੀਂ। ਜੇ ਬਿਦ ਗੁਰ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੇ ਗਹੁ ਪ੍ਰਭ ਸਰਣਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।